ਹੋ ਗਏ ਸਾਰੇ, ਦੋਨੇ ਪੱਖ ਦਿਖਾ ਦੇ।
ਦੋ ਛੱਡ, ਚੱਲ ਦੋ ਹੀ ਲਾ ਲਓ, ਹੋਈਆਂ। ਤੁਸੀਂ ਕੋਈ ਮੰਡੀ ਵਾਲੇ ਬੰਦਿਆਂ ਦੀ ਸੁਰਤ ਲਈ ਵੀ ਕੀ ਗੱਲ ਹੈ, ਕੀ ਗੱਲਬਾਤ ਬਈ?
ਪਤਾ ਚੌਕੀਦਾਰ ਨੇ ਮੇਰੇ ਨੇ।
ਹੈ ਜੀ?
ਕੈਮਰੇ ਵੇਖੇ ਅਸੀਂ।
ਹੈ ਜੀ?
ਕੈਮਰੇ ਵੇਖਿਆ ਸਾਰੇ।
ਅਸੀਂ ਤਾਂ ਤੁਹਾਨੂੰ ਵੇਖਿਆ ਨਹੀਂ, ਮੈਂ ਤਾਂ ਤੁਹਾਨੂੰ ਵੇਖਿਆ ਨਹੀਂ ਜੀ ਕਿਤੇ।
ਨਹੀਂ ਯਾਰ, ਮੈਨੂੰ ਚੌਕੀਦਾਰ ਕਾਹਦੇ ਵਾਸਤੇ ਲਾਇਆ?
ਹੈ ਜੀ?
ਕਿਸੇ ਕੰਮ ਵਾਸਤੇ ਲਾਇਆ?
ਚੌਂਕ ਮਹਾਰਾਜ, ਤੁਸੀਂ ਇਸ ਥਾਣੇ ਦੇ ਐਸਐਚਓ ਮਾਲਕ ਹੋ, ਤੁਹਾਡਾ ਫਰਜ਼ ਬਣਦਾ ਮੰਡੀ ਜਾ ਕੇ ਪੁੱਛਣ ਦਾ।
ਹੋਰ ਕੰਮ ਵੀ ਹੈਗੇ ਆ।
ਹੈਂ?
38 ਪਿੰਡ ਹੋਰ ਵੀ ਹੈਗੇ ਆ।
ਨਹੀਂ ਇਹ ਹੋਰ ਕੰਮ ਇਹ ਮਿਨਿਸਟਰਾਂ ਵਾਸਤੇ ਹੈ, ਪਬਲਿਕ ਵਾਸਤੇ ਨਹੀਂ।
ਵਾਸਤੇ ਹੀ ਆਏ।
ਇਹ ਜਿਹੜੀ ਤਨਖਾਹ ਦਿੰਦੀ ਹੈ, ਪਬਲਿਕ ਦਿੰਦੀ ਹੈ।
ਇਹ ਵੀ ਪਬਲਿਕ ਵਾਸਤੇ ਹੀ।
ਇਹ ਕਾਹਦੀ ਪਬਲਿਕ ਵਾਸਤੇ? ਪਬਲਿਕ ਤੋਂ ਤੁਸੀਂ ਰੋਕੀ ਖੜੇ ਹੋ, ਹੋਰ ਕੀ ਗੱਲ ਹੈ?
ਐ ਨਹੀਂ ਹਾਈਲਾਈਟ ਹੁੰਦੇ ਤੁਸੀਂ।
ਹੈਂ?
ਜੀ, ਸੱਤ ਅੱਠ ਚੋਰੀਆਂ ਹੋ ਗਈਆਂ ਜੀ।
ਕੀ ਕੀ ਹਾਈਜੈਕ?
ਚੋਰੀਆਂ ਦੀ ਗੱਲ ਨਹੀਂ, ਘੱਟੋ ਘੱਟ
ਮੈਨੂੰ ਤੇਰੀ ਹਾਈਜੈਕ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਮੈਨੂੰ ਤਾਂ ਮੰਡੀ ਦੀ ਲੋੜ ਹੈ। ਕੋਈ ਗੱਲ ਨਹੀਂ, ਫਿਰ ਹੁਣ ਚੋਰੀਆਂ ਹੋਣ ਤੇ ਫਿਰ ਤੁਹਾਨੂੰ ਦੱਸ ਦਾਂਗੇ, ਕੋਈ ਗੱਲ ਨਹੀਂ, ਦੱਸ ਦਾਂਗੇ। ਆਪ ਸੁਣ ਲਓ, ਆਪ ਸੁਣ ਲਓ, ਤੁਸੀਂ ਪੱਤਰਕਾਰ ਸੁਣ ਲਓ ਇਹਦੀ ਗੱਲ। ਹਾਲਾਤ ਵੇਖ ਲਓ, ਰੋਜ਼ ਚੋਰੀਆਂ ਹੋ ਰਹੀਆਂ। ਇਹ ਮੋਜਾਂ ਨਾਲ ਏਸੀ ਦੇ ਕਮਰੇ 'ਚ ਬੈਠੇ ਆ। ਇੱਕ ਦਿਨ ਨਹੀਂ ਬਾਜ਼ਾਰ 'ਚ ਇਹਨੇ ਰੌਂਡ ਮਾਰਿਆ, ਇੱਕ ਦਿਨ ਵੀ ਇਹਨੇ ਬਾਜ਼ਾਰ 'ਚ ਕੋਈ ਗਸ਼ਤ ਕੀਤੀ ਹੋਵੇ।
ਕਾਰਨ ਕੀ, ਕਿਉਂ ਨਹੀਂ ਮਾਰਦੇ?
ਇਹ ਨਾਲ ਰਲੇ ਆ।
ਤੁਹਾਡੇ ਕਹਿੰਦਾ ਮਤਲਬ ਪੁਲਿਸ ਚੋਰਾਂ
ਜਮਾਂ ਨਾਲ ਰਲੀ ਆ।
5 ਵਜੇ ਜੀ।
5 ਵਜੇ।
ਸ਼ਟਰ ਤੋੜ ਕੇ ਲੈ ਗਏ। ਕਿਵੇਂ ਤੋੜ ਦੂ ਕੋਈ ਸ਼ਟਰ? ਸ਼ਟਰ ਕਿਵੇਂ ਟੁੱਟ ਜਾਣਗੇ ਦੁਕਾਨਾਂ ਦੇ ਜੀ? ਇੱਕ ਛੋਟੀ ਜਿਪਸੀ ਨਾਲ ਪੰਜ ਦੁਕਾਨਾਂ ਦੇ ਸ਼ਟਰ ਤੋੜਤੇ, ਚੋਰੀਆਂ ਹੋ ਗਈਆਂ। ਕਿਸੇ ਦਾ 20,000 ਲੈ ਗਏ, ਕਿਸੇ ਦਾ 5000 ਲੈ ਗਏ, ਕਿਸੇ ਦਾ ਕਰਿਆਨਾ ਚੋਰੀ ਹੋ ਗਿਆ ਜੀ। ਕੌਣ ਜ਼ਿੰਮੇਵਾਰ ਹੈ ਜੀ, ਦੱਸੋ? ਸਾਡੇ
ਇਹ ਪੁਲਿਸ ਕਾਹਦੇ ਵਾਸਤੇ? ਅਸੀਂ ਤੇ ਪੁਲਿਸ ਨੂੰ ਇਹ ਤੁਹਾਨੂੰ ਪੁੱਛਦੇ ਆ, ਇਹ ਪੁਲਿਸ ਮਿਨਿਸਟਰਾਂ ਵਾਸਤੇ ਹੈ, ਅਫਸਰਾਂ ਵਾਸਤੇ ਕਿ ਸਾਡੇ ਵਾਸਤੇ ਹੈ?
ਇਹ ਤਾਂ ਜਨਤਾ ਦੀ ਰੱਖਿਆ ਲਈ ਹੁੰਦੀ ਹੈ।
ਇਹ ਕਰਦੇ ਆ ਅਫਸਰਾਂ ਤੇ ਮਿਨਿਸਟਰਾਂ ਦੀ। ਅੱਜ ਖੁੱਡੀਆਂ ਸਾਹਿਬ ਦੇ ਲੜਕੇ ਨੇ ਆਣਾ ਹੈ। ਵੇਖੋ ਕਿਵੇਂ ਪੁਲਿਸ ਲੱਗੀ ਹੈ। ਚੋਰੀ ਹੋ ਗਈ, ਕਿਸੇ ਪੁਲਿਸ ਮੁਲਾਜ਼ਮ ਨੇ ਮੰਡੀ ਦੇ ਜ਼ਿੰਮੇਦਾਰ ਬੰਦਿਆਂ ਨੂੰ ਨਹੀਂ ਪੁੱਛਿਆ ਆਪਾਂ ਨੂੰ ਕੀ ਹੱਲ ਕੱਢਣਾ ਚਾਹੀਦਾ ਹੈ।
ਇਹ ਤਾਂ ਸਰਕਾਰ ਤਾਂ ਕਹਿੰਦੀ ਇਕੱਲੇ ਕਿਸਾਨ ਹੀ ਔਖੇ ਆ, ਕੋਈ ਵਪਾਰੀ ਤਾਂ ਔਖਾ।
ਮਹਾਰਾਜ ਜੀ, ਇੰਨਾ ਦੇਖੋ, ਇਹ ਕਿਸੇ ਵਪਾਰੀ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਸਿਰਫ ਵਪਾਰੀਆਂ ਨੂੰ ਟੈਕਸ ਭਰਾਇਆ ਜਾਂਦਾ ਹੈ, ਵਪਾਰੀਆਂ ਨੂੰ ਕੁੱਟਿਆ ਜਾਂਦਾ ਹੈ, ਝਟਕਿਆ ਜਾਂਦਾ ਹੈ। ਹੁਣ ਆ ਵੇਖ ਲਓ, ਵਪਾਰੀਆਂ ਦੀ ਗੱਲ ਸੁਣ ਤਾਂ ਲਈ ਆ। ਸਾਡੇ ਐਸਐਚਓ ਸਾਹਿਬ ਨੇ ਵਪਾਰੀਆਂ ਦੀ ਗੱਲ ਸੁਣ ਤਾਂ ਲਈ। ਕਹਿੰਦਾ ਮੈਂ ਤੂੰ ਹਾਈਜੈਕ ਨਹੀਂ ਮੈਨੂੰ ਹਾਈ। ਮੈਂ ਤਿੰਨ ਵਾਰੀ ਐਮਸੀ ਬਣਿਆ, ਪੁੱਛ ਲਈ।
ਲੋਕਾਂ ਨੇ ਬਣਾਇਆ।
ਆ ਲੋਕਾਂ ਨੇ ਬਣਾਇਆ, ਮੈਂ ਲੋਕਾਂ ਵਾਸਤੇ ਹੀ ਬੋਲ ਰਿਹਾ। ਮੈਂ ਤੈਨੂੰ ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਾਨੂੰ, ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਹਾਂ, ਇਹ ਲੋਕਾਂ ਵਾਸਤੇ ਮੈਂ ਬੋਲਦਾ, ਤਾਂ ਹੀ ਲੋਕ ਮੈਨੂੰ ਬਣਾ ਕੇ ਭੇਜਦੇ ਆ। ਹਾਂ, ਇਹ ਤੁਸੀਂ ਜ਼ੁਲਮ ਕਰਨ ਵਾਸਤੇ, ਚੋਰੀਆਂ ਕਰਨ ਵਾਸਤੇ, ਕਰਪਸ਼ਨ ਵਾਲੇ ਬੰਦਿਆਂ ਮਗਰ ਲੱਗਣ ਵਾਸਤੇ ਤੁਹਾਨੂੰ ਲਾ ਰੱਖਿਆ।
ਕਰਪਸ਼ਨ ਦਾ ਸਾਰਿਆਂ ਨੂੰ ਪਤਾ ਕੌਣ ਕਰਦਾ।
ਆ ਸਾਰਿਆਂ ਨੂੰ ਪਤਾ ਆ। ਤੇਰੇ ਚੋਂ ਇੱਥੇ ਹਸਪਤਾਲ 'ਚ ਕਬਜ਼ਾ ਕਰਾਇਆ ਮੈਂ, ਤੂੰ ਕਹੇਂਗਾ ਪੈਸੇ ਲੈ ਕੇ।
ਜਿਹਨੇ ਕਰਾਇਆ ਹੋਊਗਾ ਹੋਊਗਾ, ਦੱਸੋ ਕਿਹਨੇ ਕਰਾਇਆ?
ਹੈਂ? ਅਸੀਂ ਦੱਸਾਂਗੇ।
ਹਾਂ, ਦੱਸੋ, ਬਿਲਕੁਲ ਦੱਸੋ, ਮੈਂ ਤਾਂ ਕਹਿਣਾ ਦੱਸੋ ਕਿਹਨੇ ਕਰਾਇਆ।
ਗੋਨਿਆਣੇ ਦੀ ਮੰਡੀ ਇਹ ਮਸ਼ਹੂਰ ਰਹੀ ਹੈ ਕਿ ਸ਼ੁਰੂ ਤੋਂ ਹੀ ਏਕੇ ਲਈ, ਪਰ ਤੁਹਾਡੇ ਤੁਸੀਂ ਕਹਿੰਦੇ ਇੰਨੀਆਂ ਚੋਰੀਆਂ, ਫਿਰ ਤੁਹਾਡਾ ਏਕਾ ਕਿੱਥੇ?
ਮਹਾਰਾਜ ਜੀ, ਗੱਲ ਇਹ ਹੈ, ਇਲੈਕਸ਼ਨ ਦਾ ਟਾਈਮ ਹੈ, ਹਰੇਕ ਬੰਦਾ ਆਪਦੀ ਆਪਦੀ ਪਾਰਟੀ ਨਾਲ ਲੱਗਿਆ ਹੋਇਆ। ਜੇ ਕਿਤੇ ਇਲੈਕਸ਼ਨ ਦਾ ਟਾਈਮ ਨਾ ਹੁੰਦਾ, ਇਹ ਚੋਰੀ ਇਹਦਾ ਥਾਣਾ ਛੱਡ ਕੇ ਭੱਜਦੇ। ਇਹਨਾਂ ਦੀ ਕੀ ਔਕਾਤ ਹੈ ਵੀ ਸਾਡੀ ਮੰਡੀ 'ਚ ਕੋਈ ਚੋਰੀਆਂ ਹੋ ਜਾਂਦੀਆਂ?
ਪਰ ਮਜਬੂਰੀ ਹੈ ਹੁਣ ਜਿਹੜੀ ਸਾਡੀ ਲੋਕ ਜਿਹੜੇ ਹੈਗੇ ਆ, ਹਰੇਕ ਆਪਦੀ ਆਪਦੀ ਪਾਰਟੀ ਨਾਲ ਜੁੜਿਆ ਹੋਇਆ, ਹੁਣ ਉਹ ਪਾਰਟੀ ਨਾਲ ਖੜ ਚੁੱਕਿਆ। ਹੁਣ ਇਸ ਕਰਕੇ ਅਸੀਂ ਮੰਡੀ ਬੰਦ ਨਹੀਂ ਕਰ ਸਕਦੇ। ਮੰਡੀ ਬੰਦ ਤਾਂ ਮੈਂ ਹੁਣ ਕਾਲ ਕਰ ਦੇਣਾ, ਇੱਕ ਮਿੰਟ 'ਚ ਸ਼ਟਰ ਡਿੱਗਣਗੇ। ਨਾਲੇ ਖੁੱਡੀਆਂ ਸਾਹਿਬ ਦੇ ਅਸੀਂ ਨਾਲੇ ਕੋਈ ਖੁੱਡੀਆਂ ਸਾਹਿਬ ਦੇ ਲੜਕੇ ਦਾ ਵਿਰੋਧ ਕਰਨ ਨਹੀਂ ਆਏ। ਅਸੀਂ ਖੁੱਡੀਆਂ ਸਾਹਿਬ ਦੇ ਲੜਕੇ ਨਾਲ ਗੱਲਬਾਤ ਕਰਨ ਆਏ ਆ।
ਕੀ ਸਵਾਲ ਆ ਤੁਹਾਡੇ ਉਹਨਾਂ ਨੂੰ?
ਸਾਨੂੰ ਸਵਾਲ ਹੈ ਕਿ ਸਾਡੀ ਜਿਹੜੀ ਹਰਾਏਪੁਰ ਦੀ ਗਊਸ਼ਾਲਾ ਹੈ, ਉਹ ਬੀਬਾ ਹਰਸਿਮਰਤ ਕੌਰ ਨੇ ਹਰਾਏਪੁਰ ਦੀ ਪੰਚਾਇਤ ਤੋਂ ਜਗ੍ਹਾ ਲੈ ਕੇ, ਇੱਕ ਵਧੀਆ ਸੈਂਟਰ ਤੋਂ ਫੰਡ ਲੈ ਕੇ ਉਹ ਗਊਸ਼ਾਲਾ ਬਣਾ ਕੇ ਦਿੱਤੀ ਸੀ। ਉਸ ਤੋਂ ਬਾਅਦ ਉਹ ਗਊਸ਼ਾਲਾ ਮਾੜੀ ਕਿਸਮਤ ਸਾਡੀ ਸਰਕਾਰ ਆਪ ਦੀ ਆ ਗਈ, ਉਹ ਇਹਨਾਂ ਨੇ ਸੰਭਾਲ ਲਈ ਗਊਸ਼ਾਲਾ। ਉਹ ਜਿਹੜਾ ਡੀਸੀ ਇਸ ਤੋਂ ਪਹਿਲਾਂ ਸੀ, ਜਿਹੜਾ ਹੁਣ ਪਟਿਆਲੇ ਚਲਾ ਗਿਆ, ਮੈਨੂੰ ਨਾਂ ਨਹੀਂ ਪਤਾ ਕੀ ਨਾਮ, ਅਹਿਮਦ, ਸ਼ੌਕ ਅਹਿਮਦ। ਉਹ ਜੀ ਪ੍ਰਸ਼ਾਸਨ ਨਾਲ, ਉਹ ਆਪਣੇ ਨਗਰ ਨਿਗਮ ਨਾਲ ਰਲ ਕੇ 2-2.5 ਕਰੋੜ ਰੁਪਇਆ ਰਲ ਕੇ ਖਾ ਗਿਆ। ਗਊਆਂ ਉੱਥੇ ਭੁੱਖੀਆਂ ਮਰ ਗਈਆਂ, ਜਾ ਕੇ ਤੁਸੀਂ ਵੇਖ ਲਓ। ਜਿਹੜਾ ਸਾਡੀ ਮੰਡੀ ਦੇ ਲੋਕਾਂ ਨੇ ਸੰਭਾਲੀ ਆ ਗਊਸ਼ਾਲਾ, ਇਹਨਾਂ ਦਾ ਕੋਈ ਉਹ ਯੋਗਦਾਨ ਨਹੀਂ। ਇਹ ਕੀ ਕਰਦੇ ਸੀ? ਜਿਹੜੀ ਗਊਆਂ ਰਾਤ ਨੂੰ ਤੜਫਦੀਆਂ ਸੀ, ਉਹ ਮਰ ਜਾਂਦੀ, ਰਾਤ ਨੂੰ ਉਹਨਾਂ ਨੂੰ ਗੱਡੀਆਂ 'ਚ ਪਾ ਕੇ ਲੈ ਜਾਂਦੇ ਆ ਤੇ ਜਾ ਕੇ ਜੇਸੀਬੀ ਨਾਲ ਟੋਆ ਪੱਟ ਕੇ ਦੱਬ ਦਿੰਦੇ ਆ। ਉੱਥੇ ਪਸ਼ੂ ਸੀ ਘੱਟੋ ਘੱਟ 2-2.5 ਹਜ਼ਾਰ, ਹੁਣ ਉੱਥੇ ਪਸ਼ੂ ਨਹੀਂ 200 ਵੀ। ਉਹ 2-2.5 ਕਰੋੜ ਰੁਪਇਆ ਖਾ ਕੇ ਡੀਸੀ ਇੱਥੋਂ ਬਦਲੀ ਕਰਾ ਕੇ ਹੁਣ ਚਲਾ ਗਿਆ ਪਟਿਆਲੇ। ਉਹਨੇ ਤਾਂ ਐਡਾ ਜ਼ੁਲਮ ਕੀਤਾ, ਇੱਥੇ ਖੇਵਟਾਂ ਬੰਦ ਕਰਤੀਆਂ, ਖੇਵਟਾਂ ਬੰਦ ਕਰਤੀਆਂ ਉਹ ਪੈਸੇ ਲੈਣ ਦੇ ਮਾਰੇ। ਇਹ ਇੱਥੋਂ ਦੀ ਜਿਹੜੀ ਨਾਇਬ ਤਹਿਸੀਲਦਾਰ ਸੀ, ਜਿਹੜੀ ਲੇਡੀ ਸੀ, ਉਹ ਪਟਵਾਰੀ ਨਾਲ ਰਲ ਕੇ ਪੈਸੇ ਲੈਂਦੇ ਸੀ। ਉਹ ਪੈਸੇ ਲੈ ਕੇ ਖੇਵਟ ਖੋਲ ਦਿੰਦੇ ਸੀ, ਫਿਰ ਉਹ ਖੇਵਟ ਦੀ ਰਜਿਸਟਰੀ ਹੋ ਜਾਂਦੀ ਸੀ। ਉਹ ਉਹੀ ਕੰਮ ਉਹਨੇ ਜਾ ਕੇ ਪਟਿਆਲੇ ਕਰਤਾ। ਇਹ ਤਾਂ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਅਸੀਂ ਖੁੱਡੀਆਂ ਸਾਹਿਬ ਦੇ ਲੜਕੇ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਨੂੰ ਜਿਹੜੀ ਰਿਪੋਰਟ ਮਿਲਣੀ ਹੈ, ਗਰਾਊਂਡ ਲੈਵਲ ਤੋਂ ਮਿਲਣੀ ਹੈ। ਇਹ ਪ੍ਰਸ਼ਾਸਨ ਨੇ ਤੁਹਾਨੂੰ ਰਿਪੋਰਟ ਨਹੀਂ ਦੇਣੀ। ਇਹ ਪ੍ਰਸ਼ਾਸਨ ਤਾਂ ਤੁਹਾਨੂੰ ਚਾਹ ਨਾਲ ਬਿਸਕੁਟ ਖਵਾ ਕੇ ਭੇਜ ਦੂਗਾ।
ਨਹੀਂ, ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਸਾਡਾ ਪ੍ਰਸ਼ਾਸਨ ਬਹੁਤ ਕੰਮ ਕਰ ਰਿਹਾ, ਨਾ ਤਾਂ ਕੋਈ ਕਿਸੇ ਤਰੀਕੇ ਦੀ ਕਰਪਸ਼ਨ।
ਪ੍ਰਸ਼ਾਸਨ ਕੰਮ ਕਰ ਰਿਹਾ ਹੈ। ਜਿਹੜੇ ਸਾਡੇ ਅਕਾਲੀ ਦਲ ਤੇ ਕਾਂਗਰਸ ਵੇਲੇ 2-2.5 ਹਜ਼ਾਰ ਰੁਪਏ ਦੀ ਰਜਿਸਟਰੀ ਹੁੰਦੀ ਸੀ, ਹੁਣ ਉਹ 35,000 ਰੁਪਇਆ ਲੈ ਕੇ ਰਜਿਸਟਰੀ ਹੁੰਦੀ ਹੈ। ਹੁਣ ਆ ਵੇਖ ਲਓ ਕੀ ਕੰਮ ਹੋ ਰਿਹਾ।
ਉਹ ਤਾਂ ਕਹਿੰਦੇ ਭਗਵੰਤ ਮਾਨ ਤਾਂ ਬੋਰਡ ਲਾਏ ਵੀ ਕਰਪਸ਼ਨ ਮੁਕਤ ਹੋ ਗਿਆ।
ਆ ਭਗਵੰਤ ਮਾਨ ਨੇ ਕਰਪਸ਼ਨ ਮੁਕਤ ਦੇ ਜਿਹੜੇ ਬੋਰਡ ਲਾਏ ਆ, ਉਹ ਤਾਂ ਇਕੱਲੀ ਐਡ ਵਾਸਤੇ ਲਾਏ ਆ। ਹੁਣ ਤੁਹਾਨੂੰ ਪਤਾ ਨਹੀਂ ਵੀ ਭਗਵੰਤ ਮਾਨ ਕੀ ਕਰ ਰਿਹਾ ਹੈ। ਕਿਉਂ ਕੇਜਰੀਵਾਲ ਨੂੰ ਦਿੱਲੀ 'ਚ ਤਾਂ ਹਵਾਈ ਜਹਾਜ਼ ਮਿਲਦਾ ਨਹੀਂ ਸੀ, ਉਹਨਾਂ ਨੇ ਗੋਆ 'ਚ ਇਲੈਕਸ਼ਨ ਲੜਿਆ, ਹਿਮਾਚਲ 'ਚ ਇਲੈਕਸ਼ਨ ਲੜਿਆ, ਗੁਜਰਾਤ 'ਚ ਇਲੈਕਸ਼ਨ ਲੜਿਆ। ਉਹ ਸਾਰਾ ਪੰਜਾਬ ਸਰਕਾਰ ਦਾ ਬਜਟ ਸੀ। ਇਹ ਸਾਡੇ ਪੰਜਾਬੀਆਂ ਨੂੰ ਅਕਲ ਹੈ ਨਹੀਂ ਵੀ ਆਪਣਾ ਬਜਟ ਇਹ ਬਾਹਰਲੇ ਮੁਲਕਾਂ 'ਚ ਉਡਾਈ ਜਾਂਦੇ ਆ, ਆਪਦੀਆਂ ਐਸ਼ ਪ੍ਰਸਤੀਆਂ 'ਚ ਉਡਾਈ ਜਾਂਦੇ ਆ। ਹੁਣ ਤੁਸੀਂ ਐ ਵੇਖੋ, ਸਾਡੀ ਸੁਰੱਖਿਆ ਦੀ ਗੱਲ ਵੇਖ ਲਓ, ਸਾਡੇ ਚੌਂਕੀ 'ਚ ਪੰਜ ਛੇ ਮੁਲਾਜ਼ਮ ਆ ਸਿਰਫ, ਪੰਜ ਛੇ, 20-30 ਹਜ਼ਾਰ ਦੀ ਆਬਾਦੀ ਨੂੰ, ਇੱਕ ਮਿਨਿਸਟਰ ਨੂੰ, ਇੱਕ ਡੀਸੀ ਨੂੰ, ਇੱਕ ਐਸਐਸਪੀ ਨੂੰ, ਇੱਕ ਡੀਐਸਪੀ ਨੂੰ, ਇੱਕ ਐਸਪੀ ਨੂੰ 20-20 ਮੁਲਾਜ਼ਮ ਦੇ ਰੱਖੇ ਆ। ਆ ਸਾਡੇ ਐਸਐਚਓ ਨਾਲ ਹੀ ਹੋਣਗੇ ਤਿੰਨ ਚਾਰ।
ਤੇ ਸਾਡੀ 20,000 ਦੀ ਆਬਾਦੀ ਨਾਲ ਤੇ ਪੰਛੀ ਹੈ।
ਹੂੰ।
ਆਹ ਵੇਖ ਲਓ, ਸਾਡੀ ਤਾਂ ਆਹ ਸੁਰੱਖਿਆ ਹੈ।
ਇਹ ਤਾਂ ਕਹਿੰਦੇ ਸੀ ਵੀ ਸਾਡਾ ਕੋਈ ਐਮਐਲਏ ਸਿਕਿਉਰਿਟੀ ਨਹੀਂ ਲਊਗਾ, ਕੋਈ ਐਮਐਲਏ ਦਾ ਮੁੰਡਾ ਸਿਕਿਉਰਿਟੀ ਨਹੀਂ ਲਊਗਾ, ਕੋਈ ਲੈ।
ਇਹਦਾ ਹੀ ਹੁਣ ਖੁੱਡੀਆਂ ਸਾਹਿਬ ਦੇ ਲੜਕੇ ਆਣਗੇ, ਉਹ ਕੋਈ ਐਮਐਲਏ ਤਾਂ ਹੈ ਨਹੀਂ, ਇੱਕ ਮਿਨਿਸਟਰ ਦਾ ਲੜਕਾ ਹੀ ਆ ਨਾ।
ਹੂੰ। ਨਾ। ਹੂੰ।
ਹੁਣ ਉਹਦੇ ਨਾਲ ਵੇਖ ਲਿਓ ਕਿੰਨੀ ਸੁਰੱਖਿਆ, ਤਾਂ ਉਹ ਆਹ ਸੁਰੱਖਿਆ ਸਾਰੀ ਉਹਦੇ ਵਾਸਤੇ ਲੱਗੀ ਹੋਈ ਹੈ।
ਹੂੰ।
ਉਹ ਤਾਂ ਕਹਿੰਦਾ ਵੀਆਈਪੀ ਕਲਚਰ ਖਤਮ ਕਰਤਾ।
ਹੂੰ।
ਆਹ ਸਾਰੀ ਸੁਰੱਖਿਆ ਉਹਨਾਂ ਵਾਸਤੇ ਲੱਗੀ ਹੋਈ ਹੈ।
ਵੀਆਈਪੀ ਕਲਚਰ ਖਤਮ ਹੋ ਗਿਆ ਜੀ ਜਿਹੜਾ ਕਹਿੰਦੇ ਸੀ।
ਕਲਚਰ।
ਵੀਆਈਪੀ ਕਲਚਰ ਦਾ ਜੀ ਸਿਵਿਆਂ 'ਚ ਜਾ ਕੇ ਖਤਮ ਹੋਊਗਾ, ਪੰਜਾਬ 'ਚ ਤਾਂ ਨਹੀਂ ਖਤਮ ਹੁੰਦਾ।
ਹੂੰ। ਹੂੰ।
ਇਹ ਜਦੋਂ ਸਿਵਿਆਂ 'ਚ ਜਾਣਗੇ ਨਾ, ਉਦੋਂ ਖਤਮ ਹੋਊਗਾ।
ਹੂੰ। ਮਤਲਬ ਜਿਹੜਾ ਗੋਨਿਆਣੇ ਦਾ ਵਪਾਰੀ ਹੈ, ਗੋਨਿਆਣਾ ਦਾ ਉਹ ਵੀ ਇਸ ਟਾਈਮ ਪੀੜਤ ਹੈ ਜੇ ਕਹਿ ਲਈਏ ਕਿ ਸਰਕਾਰ ਦੀਆਂ ਪਾਲਿਸੀਆਂ ਤੇ ਜਾਂ ਜੋ ਹਾਲਾਤ ਬਣੇ ਆ ਪੰਜਾਬ ਦੇ।
ਦੇਖੋ ਜੀ, ਭਗਵੰਤ ਮਾਨ ਨੇ ਠੀਕ ਹੈ ਵੀ ਬਿਆਨ ਦੇਣ ਦਾ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਕੋਈ ਵੀ ਬੰਦਾ ਜਿਹੜਾ ਕੋਈ ਮਿਨਿਸਟਰ ਬਣਦਾ ਜਾਂ ਕੋਈ ਕੁਛ ਵੀ ਬਣਦਾ, ਉਹ ਜਿਹੜੇ ਗਰਾਊਂਡ ਲੈਵਲ ਦੇ ਬੰਦੇ ਜਦੋਂ ਮਿਲਦੇ ਆ ਨਾ, ਉਹਨਾਂ ਤੋਂ ਸੱਚਾਈ ਪਤਾ ਚੱਲਦਾ।
ਹੂੰ। ਹੂੰ। ਹਾਂ।
ਇਹ ਜਿਹੜੇ ਹੁਣ ਮੰਨ ਲਓ ਖੁੱਡੀਆਂ ਸਾਹਿਬ ਲਾ ਲਓ, ਖੇਤੀਬਾੜੀ ਮੰਤਰੀ ਹੈ, ਉਹ ਖੇਤੀਬਾੜੀ ਦਫ਼ਤਰ ਜਾ ਕੇ ਚੀਫ ਨੇ ਚਾਹ ਪਿਆ ਕੇ ਭੇਜਤਾ ਉਹਨੂੰ।
ਹਾਂ। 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 ਹਾਂ।
ਚੀਫ ਕਦੋਂ ਦੱਸੂਗਾ ਵੀ ਮੈਂ ਕਰਪਸ਼ਨ ਕਰ ਰਿਹਾ?
ਹਾਂ।
ਚੀਫ ਕਦੋਂ ਦੱਸੂਗਾ?
ਬਿਲਕੁਲ।
ਡੀਸੀ ਕਦੋਂ ਦੱਸੂਗਾ ਮੈਂ ਕਰਪਸ਼ਨ ਕਰ ਰਿਹਾ?
ਹਾਂ।
ਇਹ ਤਾਂ ਨਹੀਂ ਦੱਸਦੇ ਨਾ। ਇਹਦਾ ਜੋ ਸਾਡੇ ਲੋਕਾਂ, ਜਿਵੇਂ ਹੁਣ ਤੁਸੀਂ ਸਾਡੇ ਤੋਂ ਪੁੱਛ ਰਹੇ ਹੋ, ਮੈਂ ਕਹਿ ਰਿਹਾ ਵੀ 35,000 ਰੁਪਇਆ ਲੈ ਕੇ ਰਜਿਸਟਰੀ ਹੋਣ ਲੱਗ ਗਈ, ਤੇ ਜਿਹੜੀ ਅਕਾਲੀ ਦਲ ਤੇ ਕਾਂਗਰਸ ਵੇਲੇ 2000 ਰੁਪਏ 'ਚ ਹੁੰਦੀ ਸੀ।
ਹਾਂ। ਹਾਂ। ਠੀਕ ਹੈ।
ਹੁਣ ਦੇਖ ਲਓ ਕਰਪਸ਼ਨ ਕਿੱਥੇ ਪਹੁੰਚ ਗਈ। ਵਪਾਰੀ ਪੂਰਾ ਦੁਖੀ ਹੈ, ਵਪਾਰੀ ਨੂੰ ਕਚੂਮਰ ਵਪਾਰੀ ਦਾ ਕੱਢ ਦਿੱਤਾ। ਜੇ ਇਹ ਲੋਟ ਨਾ ਆਏ, ਅੱਜ ਮੈਂ ਤੁਹਾਨੂੰ ਗੱਲ ਦੱਸ ਰਿਹਾ ਪੱਤਰਕਾਰ ਜੀ, ਜਿੱਦਣ ਵਪਾਰੀਆਂ ਨੇ ਹਥਿਆਰ ਚੁੱਕ ਲਏ, ਜਿੱਦਣ ਵਪਾਰੀ ਅੱਤਵਾਦੀ ਬਣ ਗਏ, ਇਹ ਕਿਸੇ ਸਰਕਾਰ ਤੋਂ ਲੋਟ ਨਹੀਂ ਆਉਣਾ।
ਹੂੰ। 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 ਵਪਾਰੀਆਂ ਤਾਂ ਸ਼ਾਂਤ ਕਿਹਾ ਜਾਂਦਾ ਵੀ ਸ਼ਾਂਤ ਬੰਦੇ ਆ ਇਹ।
ਉਹ ਵਪਾਰੀਆਂ ਨੂੰ ਡਰਾਇਆ ਜਾਂਦਾ ਤੇ ਉਹਦੇ ਇਨਕਮ ਟੈਕਸ ਦੀ ਰੇਡ ਪਵਾ ਦਾਂਗੇ, ਵਪਾਰੀ ਡਰ ਜਾਂਦਾ।
ਹਾਂ। ਹੂੰ। ਹੂੰ।
ਇਹ ਵਪਾਰੀਆਂ 'ਚ ਕਮੀ ਹੈ ਜਿਹੜੇ ਡਰਦੇ ਆ।
ਹੂੰ।
ਤਾਂ ਮੇਰੀ ਦੁਕਾਨ ਤੇ ਭੇਜਣ ਇਨਕਮ ਟੈਕਸ ਵਾਲੇ, ਮੈਂ ਚੈਲੰਜ ਕਰਦਾ, ਮੇਰੀ ਦੁਕਾਨ ਤੇ ਭੇਜੋ ਇਨਕਮ ਟੈਕਸ ਵਾਲੇ, ਮੈਂ ਵੇਖੂੰਗਾ।
ਹੂੰ। ਹੂੰ। ਤੇ ਫਿਰ ਜਿਹੜੇ ਬੋਰਡਾਂ ਤੇ ਵਪਾਰੀ ਬੈਠੇ ਆ ਵੀ ਬੜੇ ਖੁਸ਼ ਵਪਾਰੀ ਆ ਜੀ, ਵਪਾਰ ਮਿਲ, ਉਹ ਕਿਹੜਾ ਵਪਾਰੀ ਆ?
ਉਹ ਵਪਾਰੀ ਜਿਹੜੇ ਜੀ ਇਹਨਾਂ ਨਾਲ ਰਲੇ ਹੋਏ ਆ, ਉਹ ਵਪਾਰੀ ਉਹ ਹੈ ਜਿਹੜੇ ਇਹਨਾਂ ਨਾਲ ਰਲੇ ਹੋਏ ਆ।
ਹੂੰ। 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 ਜਿਹੜਾ ਤੁਹਾਡੇ ਵਰਗਾ ਵਪਾਰੀ ਆ, ਜਿਹੜਾ ਜ਼ਮੀਨ ਤੇ ਵਪਾਰੀ ਆ, ਉਹ ਨਹੀਂ ਖੁਸ਼ ਹੈ।
ਸਾਡੇ ਵਰਗਾ ਵਪਾਰੀ ਤਾਂ ਦੁਖੀ ਹੈ, ਮੈਂ ਦੁਖੀ ਬੋਲ ਰਿਹਾ।
ਹੂੰ।
ਸਾਡੀ ਗਊਆਂ ਮਾਰਤੀਆਂ ਜੀ ਇਹਨਾਂ ਨੇ।
ਹੂੰ।
ਜੇ ਇਹਨਾਂ ਨੇ ਉਹ ਗਊਸ਼ਾਲਾ ਦਾ ਨਾਂ ਸੁਧਾਰ ਕੀਤਾ, ਅਸੀਂ ਪੰਜਾਬ ਦੇ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ ਇਹ ਪਾਰਟੀ ਦਾ ਵਿਰੋਧ ਕਰਾਂਗੇ।
ਹੂੰ। ਹੂੰ। ਹੂੰ।
ਉਹ ਜਿਹੜੀਆਂ ਗਊਆਂ ਤੜਫਦੀਆਂ ਮਰੀਆਂ, ਅਸੀਂ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਹੋਈਆਂ, ਅਸੀਂ ਉਹ ਫੋਟੋਆਂ ਘਰ ਘਰ ਭੇਜਾਂਗੇ ਵੀ ਆਪਣੀਆਂ ਗਊਆਂ ਇਹਨਾਂ ਨੇ ਐ ਮਾਰੀਆਂ।
ਹੂੰ। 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 ਹਰਰਾਏਪੁਰ ਕਿਹੜੇ ਐਮਐਲਏ ਦੇ ਹਲਕੇ ਚ ਆਉਂਦਾ ਜੀ?
ਇਹ ਸਾਡੇ ਜੀ ਮਾਸਟਰ ਜਗਸੀਰ ਸਿੰਘ ਆ, ਉਹ ਇੱਕ ਦੋ ਵਾਰੀ ਗਏ ਆ ਜੀ।
ਗਏ ਉੱਥੇ ਉਹ ਵੇਖਣ ਹਾਲਾਤ? ਹੂੰ।
ਦੇਖੋ, ਮੈਂ ਮਾਸਟਰ ਜੀ 'ਚ ਕੋਈ ਕਮੀ ਨਹੀਂ ਦੱਸ ਰਿਹਾ, ਪਰ ਇਹਨਾਂ ਕੋਲੇ ਪ੍ਰਸ਼ਾਸਨ ਹੀ ਨਹੀਂ ਲੋਟ ਆ ਰਿਹਾ,
ਹਾਂ। ਹੂੰ।
ਇਹਨਾਂ ਕੋਲੇ ਪ੍ਰਸ਼ਾਸਨ ਹੀ ਨਹੀਂ ਲੋਟ ਆ ਰਿਹਾ।
ਹੂੰ।
ਪ੍ਰਸ਼ਾਸਨ ਇਹਨਾਂ ਦੇ ਮਗਰ ਹੀ ਨਹੀਂ ਲੱਗਦਾ, ਇਹ ਪ੍ਰਸ਼ਾਸਨ ਇਹਨਾਂ ਨੂੰ ਮਗਰ ਲਾਈ ਬੈਠਾ।
ਹੂੰ।
ਮਤਲਬ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਕੰਮ ਐਮਐਲਏ ਨੇ ਪ੍ਰਸ਼ਾਸਨ ਤੋਂ ਕਰਵਾਉਣਾ, ਉਲਟਾ ਪ੍ਰਸ਼ਾਸਨ ਐਮਐਲਏ ਤੋਂ ਕਰਵਾਈ।
ਹੁਣ ਤੁਹਾਨੂੰ ਮੈਂ ਗੱਲ ਦੱਸਦਾ ਜੀ, ਪ੍ਰਸ਼ਾਸਨ ਦੀ ਗੱਲ ਮੈਂ ਦੱਸਦਾ ਹੈ। ਸਾਡੇ ਇੱਥੇ ਮੈਂ ਤਹਿਸੀਲਦਾਰ ਦੇ ਰੀਡਰ ਨੂੰ ਫੋਨ ਕਰਤਾ ਵੀ ਯਾਰ ਜਿਹੜੀਆਂ ਰਜਿਸਟਰੀਆਂ ਹੋਣ ਵਾਲੀਆਂ ਉਹ ਕਰਦੇ, ਕੋਈ ਕੋ ਰੋਕਦਾ ਹੈ? ਫਿਰ ਲੋਕ ਮੁਜ਼ਾਹਰਾ ਕਰਨਗੇ, ਬਾਜ਼ਾਰ ਬੰਦ ਕਰਨਗੇ, ਫਿਰ ਵੀ ਤੁਸੀਂ ਯਾਰ ਰਜਿਸਟਰੀਆਂ ਕਰੋਗੇ। ਉਹ ਰੀਡਰ ਨੇ ਨਾਇਬ ਤਹਿਸੀਲਦਾਰ ਨੂੰ ਸੁਣਾਤੀ। ਉਹ ਨਾਇਬ ਤਹਿਸੀਲਦਾਰ ਜਾਵੜੀ ਡੀਸੀ ਕੋਲੇ ਮੀਟਿੰਗ 'ਚ ਜੀ ਮੈਨੂੰ ਧਮਕੀਆਂ ਦਿੰਦੇ ਆ। ਹੁਣ ਵੇਖ ਲਓ ਮੈਂ ਕੀ ਧਮਕੀ ਦੇਤੀ। ਮੈਂ ਨਗਰ ਕੌਂਸਲਰ ਐ, ਜੇ ਮੇਰੀ ਮੰਡੀ ਦੇ ਲੋਕ ਦੁਖੀ ਹੋ ਸਾਡੇ ਕੋਲ ਹੀ ਆਣਗੇ ਜਾਂ ਪਿੰਡ ਦੇ ਸਰਪੰਚ ਕੋਲੇ ਜਾਣਗੇ? ਅਸੀਂ ਆਪਦੇ ਐਮਐਲਏ ਕੋਲੇ ਜਾਵਾਂਗੇ ਵੀ ਜਨਾਬ ਅਸੀਂ ਦੁਖੀ ਐ। ਉਹ ਡੀਸੀ ਕੀ ਕਹਿੰਦਾ? ਕਹਿੰਦਾ ਆਪ ਮੇਰੇ ਕਿਸੇ ਪ੍ਰਸ਼ਾਸਨ ਕੋ ਆਫੀਸਰ ਕੋ ਗਲਤ ਬੋਲੋਗੇ ਨਾ, ਮੈਂ ਅੰਦਰ ਥੁੰਨ ਦੂੰਗਾ। ਮੈਂ ਕਿਹਾ ਜਨਾਬ ਤੁਹਾਡੇ ਪ੍ਰਸ਼ਾਸਨ ਅਫਸਰਾਂ ਨੂੰ ਕੀ ਕਹਤਾ? ਮੈਂ ਕਿਹਾ ਮੈਂ ਫੋਨ ਕੀਤਾ, ਆਹ ਗੱਲ ਕਹੀ ਹੈ, ਕੀ ਅੰਦਰ ਕਰਤਾ? ਮੈਂ ਯਾਰ ਤੈਨੂੰ ਕਿਹਨੇ ਡੀਸੀ ਬਣਾਤਾ? ਤੈਨੂੰ ਬੋਲਣ ਦੀ ਅਕਲ ਹੈ ਨਹੀਂ? ਤੈਨੂੰ ਐ ਨਹੀਂ ਪਤਾ ਮੈਂ ਆਮ ਪਬਲਿਕ ਨਾਲ ਕੀ ਗੱਲ ਕਰਨੀ ਹੈ? ਅਸੀਂ ਉੱਥੇ ਮੰਡੀ ਦੇ ਪ੍ਰਧਾਨ ਬੈਠੇ ਸੀ, ਤਿੰਨ ਚਾਰ ਐਮਸੀ ਬੈਠੇ ਸੀ, ਆਮ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬੈਠੇ ਸੀ, ਸਾਡੇ ਐਮਐਲਏ ਸਾਹਿਬ ਸਾਡੇ ਨਾਲ ਸੀ, ਪਰ ਕਿਸੇ ਵੀ ਪਾਰਟੀ ਦੇ ਬੰਦੇ ਨੇ ਇਹ ਨਹੀਂ ਕਿਹਾ ਡੀਸੀ ਸਾਹਿਬ ਤੁਸੀਂ ਕੀ ਬੋਲੀ ਜਾਂਦੇ ਹੋ? ਵੀ ਜਿਹੜਾ ਇਹਨਾਂ ਪ੍ਰਸ਼ਾਸਨ ਦੇ ਖਿਲਾਫ ਬੋਲੂਗਾ ਕਿ ਉਹਨਾਂ ਕੋਲ ਅਧਿਕਾਰ ਹੈ, ਇਹ ਕਿਤੇ ਮਰਜ਼ੀ ਪਰਚਾ ਦੇ ਦੇਣ, ਕਿਹਨੂੰ ਮਰਜ਼ੀ ਸੁਣ ਦੇਣ। ਤੇ ਮੈਂ ਕਿਹਾ ਡੀਸੀ ਸਾਹਿਬ ਤੁਹਾਡੇ ਲੋਕ ਜਿਹੜੇ ਤੁਹਾਡੇ ਆਫੀਸਰ ਰੁਪਈਏ ਲਈ ਜਾਂਦੇ ਆ, ਮੈਂ ਐਫੀਡੇਵਿਟ ਦੇਵਾਂ, ਉਹਨੂੰ ਸੁਣੋਗੇ? ਫਿਰ ਉਹਨੂੰ ਗੱਲ ਨਹੀਂ ਆਈ। ਆ ਤਾਂ ਸਾਡੇ ਲੋਕਾਂ ਦਾ ਹਾਲ ਹੈ, ਪਰ ਸਾਡੇ ਲੋਕ ਪਤਾ ਨਹੀਂ ਕਦੋਂ ਜਾਗਣਗੇ। ਮੈਂ ਪਰਮਾਤਮਾ ਮੂਹਰੇ ਬੇਨਤੀ ਕਰਦਾ ਵੀ ਇਹ ਲੋਕ ਜਾਗ ਜਾਣ, ਸ਼ਾਇਦ ਤੇ ਰਾਮ ਰਾਜ ਆ ਜੇ।
ਹੁਣ ਤੁਸੀਂ ਸਵਾਲ ਕਰਨੇ ਨੇ ਖੁੱਡੀਆਂ ਸਾਹਿਬ?
ਅਸੀਂ ਖੁੱਡੀਆਂ ਸਾਹਿਬ ਨੂੰ ਆਪਦੀਆਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਉਹ ਗੱਲਾਂ ਉਹਨਾਂ ਨਾਲ ਕਰਨੀਆਂ। ਜੇ ਉਹ ਸਾਨੂੰ ਵਿਸ਼ਵਾਸ ਦੇਣਗੇ ਕੋਈ ਨਹੀਂ, ਠੀਕ ਹੈ, ਜੇ ਨਹੀਂ ਦੇਣਗੇ ਤਾਂ ਫਿਰ ਅਸੀਂ ਵਿਰੋਧ ਕਰਾਂਗੇ।
ਜੀ, ਬਹੁਤ ਧੰਨਵਾਦ।
ਸ਼ੁਕਰੀਆ।